ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਕੁਝ ਬੈਟਰ ਫੀਲ ਕਰ ਰਿਹਾ ਜੀ, ਡਾਕਟਰ ਮੇਰੇ ਨਾਲੇ ਰਹਿਣ ਲੱਗ ਗਿਆ ਜੀ। ਬਿਮਾਰੀ ਵੀ ਮੇਰੇ ਨਾਲੇ ਰਹਿ ਰਹੀ ਹੈ। ਚਲੋ ਹੌਲੀ ਹੌਲੀ ਜਾਂਦੀ ਜਾਂਦੀ ਜਾਊਗੀ। ਪ੍ਰੋਬਲਮ ਕਹਿੰਦੇ ਬਿਮਾਰੀ ਆਉਂਦੀ ਘੋੜੇ ਦੀ ਤਾਂ ਚਾਲ ਹੈ ਜੀ ਤੇ ਜਾਂਦੀ ਵਾਪਸ ਜੂੰ ਦੀ ਚਾਲ ਹੈ।
ਕੱਛੂ ਦੀ।
ਕੱਛੂ ਦੀ ਚਾਲ ਲਾ ਲਓ, ਚਾਹੇ ਜੂੰ ਦੀ ਕਹਿ ਲਾ, ਜਿਹੜੀ ਮਰਜ਼ੀ ਲਾ ਲਓ ਵੀ ਚਲੋ ਵਾਹਿਗੁਰੂ ਕਰੂਗਾ ਕਿਰਪਾ।
ਕੱਛੂ ਦੀ ਕਹਿ ਲਾ, ਜੂੰ ਦੀ ਕਹਿ ਲਾ।
ਤੇ ਇੱਧਰ ਸਾਡੇ ਡਾਕਟਰ ਸਾਹਿਬ ਨੂੰ ਮਿਲੋ ਜੀ, ਬੁਲਾ ਦਿਓ। ਸਤਿ ਸ੍ਰੀ ਅਕਾਲ ਜੀ। ਕਿਆ ਹਾਲ ਹੈ ਜੀ? ਕਿਆ ਕਰਦੇ ਡਾਕਟਰ ਸਾਹਿਬ? ਮੇਰੀ ਨਬਜ਼ ਨੂਬਜ਼ ਸਹੀ ਚੱਲਦੀ, ਸਾਰਾ ਕੁਝ ਓਕੇ ਹੈ ਜੀ? ਠੀਕ ਹੈ ਜੀ। ਦਵਾਈ ਦੇਤੀ ਜੀ ਮੈਨੂੰ ਤੁਸੀਂ? ਆਪ ਲੈ ਲਈ ਜੀ ਦਵਾਈ? ਹਾਂਜੀ। ਇਹਨੇ ਵੀ ਠੰਡ ਜੀ ਲਵਾ ਲਈ ਜੀ, ਵਿੱਚੇ ਜ਼ੁਕਾਮ ਤੇ ਵਿੱਚੇ ਬੁਖਾਰ, ਵਿੱਚੇ ਖੰਘ, ਸਾਰਾ ਕੁਛ ਵਿੱਚੇ ਉਲਝਾਈ ਫਿਰਦੀ ਹੈ। ਤੇ ਵਾਹਿਗੁਰੂ ਦੀ ਅਪਾਰ ਕਿਰਪਾ ਹੈ ਜੀ, ਅੱਜ ਧੁੱਪ ਬਹੁਤ ਵਧੀਆ ਨਿਕਲੀ ਵੀ ਹੈ।
3 ਦਿਨ ਹੋ ਗਏ।
ਜਿਹੜੀ ਅੱਜ ਨਿਕਲੀ ਹੈ, ਮਤਲਬ ਇਹ ਨਾ ਤੇਜ਼ ਹੈ, ਨਾ ਠੰਡੀ ਹੈ, ਨਾ ਮਤਲਬ ਐਨ ਮਤਲਬ ਬੈਠਣ ਨੂੰ ਦਿਲ ਕਰਦਾ ਵਿੱਚ। ਜਿਹੜੀ ਉਹ ਦੋ ਕੁ ਦਿਨ ਵਿੱਚ ਨਿਕਲੀ ਆ, ਮਤਲਬ ਉਹਦੇ ਵਿੱਚ ਤਾਂ ਐਨ ਕੜਾਕੇਦਾਰ ਧੁੱਪ ਸੀ, ਮਤਲਬ ਉਹਦਾ ਗਰਮੀ ਬਹੁਤ ਆ ਰਹੀ ਸੀ। ਅੱਜ ਗਰਮੀ ਨਹੀਂ ਆ ਰਹੀ ਤੇ ਕੱਪੜੇ ਵੀ ਪਾਏ ਹੋਏ ਮੱਠੇ ਮੱਠੇ ਜੇ। ਤੇ ਮੈਂ ਅੱਜ ਦਸਤਾਰ ਕਈ ਦਿਨਾਂ ਬਾਅਦ ਬੰਨ੍ਹੀ ਹੈ ਜੀ। ਮੈਂ ਤੁਹਾਨੂੰ ਪਤਾ ਵੀ ਸਰੀਰ ਅਪਸੈੱਟ ਚੱਲਦਾ ਸੀ ਤੇ ਇੱਦਾਂ ਹੀ ਵੀਡੀਓ ਬਣਦੀ ਰਹੀ, ਵਿੱਚ ਵਿੰਗੇ ਟੇਢਾ ਜਿਹਾ ਬੰਨ੍ਹ ਕੇ ਕਦੇ ਲੜ ਇੱਧਰ ਨੂੰ ਲਟਕਦਾ, ਕਦੇ ਉੱਧਰ ਨੂੰ ਲਟਕਦਾ। ਚਲੋ ਕੋਈ ਨਹੀਂ, ਸਿਰ ਢੱਕਣਾ ਚਾਹੀਦਾ, ਸਿਰ ਢੱਕਿਆ ਸੀ। ਤੇ ਹੁਣ ਮਿਲੋ ਇੱਧਰ, ਅੱਜ ਮੈਨੂੰ ਇਹ ਡਾਊਨ ਲੱਗਦੀਆਂ ਦੋਹੇ ਜਣੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਸੇਵਾ ਕਰ ਕਰਕੇ ਹੁਣ ਸਾਡਾ ਆਪ ਸੇਵਾ ਕਰਾਉਣ ਨੂੰ ਜੀ ਕਰਦਾ।
ਅੱਛਾ, ਉੱਧਰ ਤੁਸੀਂ ਵੀ ਬੋਲ ਪਓ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇਹ ਧੁੱਪਾਂ ਇੱਕਣੇ ਨਾ ਵਿੱਕੀ ਐਂ ਹੋਈ ਜਾਂਦਾ ਵੀ ਪੈ ਜਾਓ, ਪੈ ਜਾਓ, ਪੈ ਜਾਓ। ਵੀ ਮਾਸੀ ਦੇ ਧੁੱਪਾਂ ਨਿਕਲੀ, ਤੈਨੂੰ ਪਤਾ ਹੈ ਨਾ।
ਹਾਂ। ਹਾਂ।
ਵੀ ਠਾਰੀ ਜੀ ਚੜ੍ਹੀ ਜਾਂਦੀ ਆ।
ਇਹ ਸਾਡੇ ਡਾਕਟਰ ਸਾਹਿਬ ਦੇਖ ਲਓ ਜੀ, ਲੈ।
ਬਹੁਤ ਚੈੱਕ ਕਰਦੇ ਨੇ।
ਹਾਂ, ਸਾਰਾ ਕੁਛ, ਸਾਰੇ ਇੰਸਟਰੂਮੈਂਟ ਚੱਕੀ ਫਿਰਦੀ ਹੈ ਜੀ।
ਹੁਣ ਕਿਆ ਕਰੂੰਗੇ ਜੀ?
ਹੁਣ ਇਹ ਆਪਰੇਸ਼ਨ ਲੱਗੀ ਹੈ ਜੀ ਕਰਨ ਲੱਗਦਾ ਮੈਨੂੰ। ਹਾਂ।
ਐਂ ਕਰੋ ਹੁਣ।
ਹਾਂਜੀ।
ਅੱਜ ਤੁਸੀਂ ਸਾਡੇ ਨਾਲ ਚੱਲੋ ਘੁੰਮਣ।
ਤੁਹਾਡੇ ਨਾਲ?
ਸਾਨੂੰ ਘੁਮਾ ਲਿਆਓ, ਨਾਲੇ ਘੁੰਮ ਆਓ।
ਮੈਂ ਇਹ ਪੋਜੀਸ਼ਨ 'ਚ ਤਾਂ ਹਜੇ ਪਹੁੰਚਿਆ ਨਹੀਂ ਵੀ ਭਾਈ।
ਬਸ ਤੁਹਾਡਾ ਤਾਂ ਇਹੀ ਕੰਮ ਹੈ ਵੀ ਬੰਦੇ ਨੇ ਐ ਨਹੀਂ ਕਹਿਣਾ ਪੋਜ਼ਿਟਿਵ ਚ ਵੀ ਹਾਂ ਮੈਂ ਚੱਲੂੰਗਾ।
ਹਾਂ।
ਕੁੱਤੇ ਕੋਲ ਚੱਲੂਗਾ।
ਕਿਆ ਕੱਟ ਦੂੰਗਾ?
ਕੁੱਤੇ ਕੋਲ ਚੱਲੂਗਾ ਕਹਿੰਦੀ।
ਕੁਛ ਕੁਛ ਨਹੀਂ। ਤੇਰੇ ਪਾਪਾ ਕਿਆ ਲੈਣ ਗਏ ਆ ਤੈਨੂੰ?
ਕੁੱਤਾ ਸੀਗਾ।
ਹਾਂ, ਤੈਂ ਕਿਆ ਕਰਨਾ ਉਹ ਕੁੱਤਾ, ਮੈਨੂੰ ਦੱਸ ਪਹਿਲਾਂ ਇੱਥੇ ਇੱਧਰ ਨੂੰ ਦੱਸ ਸਾਰਿਆਂ ਨੂੰ, ਫੇਰ
ਛੋਟਾ ਜਿਹਾ ਕੁੱਤਾ।
ਉਹ ਚਲੂਗਾ।
ਨਹੀਂ, ਓਹੋ ਦੇਖ ਲੈ ਦੇਖ ਲੈ, ਇਹ ਗੱਲ ਗਲਤ ਆ ਪੁੱਤ। ਪਹਿਲਾਂ ਇੱਧਰ ਦੱਸ ਸਾਰਿਆਂ ਨੂੰ, ਕੁੱਤਾ ਕਰਨਾ ਕਿਆ ਤਾਂ?
ਉਹ ਮੈਂ
ਹਾਂ,
ਥੱਲੇ ਬੰਨੇ ਦਾ ਥਾ ਕੁੱਤਾ।
ਜਿਹੜਾ ਬੜਾ ਜਿਹਾ ਬੰਨਿਆ ਵਾ ਉਹਨੂੰ ਤਾਂ ਤੂੰ ਪੁੱਛਦੀ ਨਹੀਂ ਹੈਗੀ।
ਉਹ
ਹਾਂ,
ਉਹ
ਟੋਮੀ।
ਟੌਮੀ ਨੂੰ ਤਾਂ ਤੂੰ ਪੁੱਛਦੀ ਨਹੀਂ, ਨਾ ਉਹਨੂੰ ਪਾਣੀ ਨਾ ਚਾਹ। ਉਹ ਸ਼ੇਰ ਦਾ ਭੁੱਖਾ ਖੜਾ ਹੈ, ਹੈਂ, ਉਹਨੂੰ ਕਿਹਨੇ ਦੇਣਾ ਤਾਂ ਚਾਹ ਪਾਣੀ? ਮੈਨੂੰ ਦੱਸ ਪਹਿਲਾਂ, ਪਹਿਲਾਂ ਦੱਸ ਮੈਨੂੰ।
ਦੂਜਾ ਖੁੱਲਾ ਪਿਆ ਉਹ ਦੇਖਾ।
ਹਾਂ, ਉਹਨੂੰ ਸੱਚੀ ਉਹ ਬੁਖਾਰ ਆ।
ਦੇਖਾਂਗੇ, ਇਹਦੇ ਖੁੱਲਾ ਹੀ ਪਿਆ। ਹਾਂ, ਬੁਖਾਰ ਆ।
ਹਾਂ, ਦਵਾਈ ਦੇਣੀ ਤੀ ਇਹਨੂੰ।
ਬਕਾਇ ਸੌਣ ਲੱਗੀ ਤੀ, ਐਨੇ ਤੁਸੀਂ ਆ ਗਏ ਬਾਹਰ ਫਿਲਮ ਦੇਖ ਕੇ।
ਹਾਂ,
ਹੈਂ,
ਇਹਨੂੰ ਨਾ ਜਿਹੜੀ ਦਵਾਈ ਦਿੱਤੀ ਉਹਦਾ ਨਸ਼ਾ ਜਿਹਾ ਹੋਇਆ।
ਹੂੰ,
ਹੱਥ ਤੇਰੀ ਦੇ, ਹੱਥ
ਉਹ
ਮੈਂ ਤਾਂ ਕਹਿੰਦੀ 2 ਮਿੰਟ ਸੌਂ ਜਾਵੇ ਨਾ, ਚੰਗੀ ਗੱਲ ਹੈ, ਇਹਦੇ ਆਰਾਮ ਜਿਹਾ ਆ ਜਾਊਗਾ।
ਤੇਰੀ ਦੇ।
ਹੂੰ,
ਓਹੋ, ਫੇ ਚੱਲੀਏ ਜੀ ਆਪਾਂ ਘੁੰਮਣ। ਤੁਹਾਡੇ ਪਸੰਦ ਦੀ ਚੀਜ਼ ਵੀ ਖਿਲਾਉਣੀ ਤੁਹਾਨੂੰ।
ਘੁੰਮਣ ਜਾਣ। ਮੇਰੇ ਪਸੰਦ ਦੀ ਚੀਜ਼ ਕਿਆ ਵੀ?
ਹੋਰ ਉਹ ਤਾਂ ਹੁਣ ਮੈਂ ਤੁਹਾਨੂੰ ਜਦ ਲੈ ਕੇ ਜਾਊਂਗਾ ਸਾਨੂੰ ਤਾਂ ਹੀ ਦੱਸੂਗੀ।
ਹੁਣ ਮੈਨੂੰ ਆਪ ਸਮਝ ਜੀ ਨਹੀਂ ਲੱਗਦੀ ਕੁਛ ਵੀ ਮੇਰੇ ਪਸੰਦ ਦੀ ਚੀਜ਼ ਆ।
ਦੇਖੋ
ਹਾਂ ਪੁੱਤ, ਨਹੀਂ ਮੂੰਹ 'ਚ ਨਹੀਂ ਪਾਈਦਾ ਪੁੱਤ, ਪਲਾਸਟਿਕ ਆ ਇਹ, ਇਹ ਪਲਾਸਟਿਕ ਆ, ਗੰਦਾ ਹੁੰਦਾ ਹੈ।
ਚੱਲੀਏ। ਹੁਣ ਦੇਖ ਲਓ ਗੱਡੀ ਐ ਵੀ ਮੈਂ ਗੱਡੀ ਸਟਾਰਟ ਕਰ ਲਵਾਂ ਨਾ।
ਗੱਡੀ ਸਟਾਰਟ ਕਰ ਲਵਾਂ, ਗੱਡੀ ਚਲਾਉਣ ਜੋਗਾ ਬੁੱਗੇ ਜੀ ਮੈਂ ਹੈ ਨਹੀਂ, ਠੀਕ ਹੈ, ਟੈਨਸ਼ਨ ਨਾ ਲਓ।
ਚੱਲ ਫਿਰ ਆਪਾਂ ਤੁਰ ਕੇ ਚੱਲ ਜਾਣਾ ਰੋਪੜ ਨੂੰ।
ਹਾਂ, ਤੁਰ ਕੇ ਜਾਣ ਜੋਗਾ ਵੀ ਨਹੀਂ ਹਜੇ ਮੈਂ ਹੈਗਾ, ਜਾਂ ਜਾਣ ਜੋਗਾ ਹੋਊਂਗਾ ਮੈਂ ਆਪੇ ਦੱਸਣਾ ਤੁਹਾਨੂੰ ਵੀ ਮੈਂ ਜਾਣ।
ਚੱਲ ਆਏ ਕਰੀ ਆਲੇ ਦੁਆਲੇ ਲੱਤਾਂ।
ਚੱਲ ਮੇਰੀ ਕਨੇੜੀ ਚਾਚਾ, ਫਿਰ ਕਨੇੜੀ ਚਾਚਾ
ਹਾਂ, ਕਨੇੜੀ ਚੜ੍ਹ ਜਾ ਉੱਥੇ ਦੀ।
ਜੱਟ ਮਾਰਦੀ।
ਨਹੀਂ, ਸਾਈਕਲ ਮੈਂ ਚੱਲਦੇ ਹੈਗਾ।
ਚੱਲ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾ।
ਬਹਿ ਜਾ ਮੇਰੇ ਸਾਈਕਲ ਤੇ।
ਤੇਰੇ ਮੈਂ
ਪਤਾ ਨਹੀਂ ਇਹ ਕਿੱਧਰ ਉਤਰੀ ਪਿਆ। ਕਿਆ ਪ੍ਰੋਗਰਾਮ ਆ ਤੁਹਾਡਾ ਹੁਣ? ਤੁਸੀਂ ਮੈਨੂੰ ਇਹਨਾਂ ਨੇ ਜੀ ਇੱਕ ਘੰਟਾ,
ਚਲੋ ਚੱਲੀਏ।
ਇੱਥੇ ਕਰੂੰਗੀ, ਤੇਰੇ ਇੱਥੇ ਕਰੂੰਗੀ।
ਹਾਂ, ਮੇਰੇ ਉਰੇ ਖੜ ਕੇ ਕਿਆ ਕਰੂੰਗੀ ਤੂੰ?
ਕਹਿੰਦੀ ਮੈਂ ਉੱਪਰ ਬੈਠੂੰਗੀ, ਤੂੰ ਮੰਮੀ ਦੇ ਪਿੱਛੇ ਸਾਈਕਲ ਤੇ ਬਹਿ ਜੀ।
ਹਾਂ
ਬਾਈ।
ਹਾਂ, ਉਹ ਮੇਰਾ
ਮੈਂ ਝਨੇੜੀ ਨਹੀਂ ਕਿਹਾ ਤੁਹਾਨੂੰ, ਉਹ ਸਮਝ ਗਈ।
ਅੱਛਾ,
ਇੱਥੇ ਬਾਤ ਮਾਰਾਂਗੀ।
ਇੱਥੇ ਬਹਿ ਕੇ ਤੂੰ ਕਿੱਥੇ ਨੂੰ ਜਾਊਂਗੀ? ਉਹ ਬੱਸ ਪੁੱਤ, ਮੇਰੇ ਨਾਲ ਇੰਨਾ ਧੱਕਾ ਜਾ ਨਾ ਕਰ, ਮੈਂ ਇੰਨਾ ਧੱਕਾ ਸਹਿਣ
ਕਿਵੇਂ ਤੂੰ?
ਵੀ ਕੀ ਹੋਇਆ ਗਿਆ ਹੁਣ?
ਨਾ ਕਹਿੰਦੀ ਕਿਆ।
ਹਾਂ,
ਉਹ
ਹੁਣ ਤਾਂ ਵਿੱਕੀ ਤੂੰ
ਹੁਣ ਤਾਂ ਫਿਲਮ
ਚੱਲ ਠੀਕ ਹੈ
ਠੀਕ ਆ ਅੱਗੇ
ਦੇਖ
ਯਾਰ, ਮੈਂ
ਨਾਲੋਂ।
ਕੇ ਆਤਾ।
ਠੀਕ ਹੈ, ਬਸ ਮੈਂ ਠੀਕ ਹੈ, ਮੈਂ ਠੀਕ ਹੈ ਜੀ, ਮੈਂ ਠੀਕ ਹੈ ਜੀ, ਮੈਂ ਠੀਕ ਹੈ, ਤੁਹਾਡੀਆਂ ਦੁਆਵਾਂ ਸਦਕੇ ਮੈਂ
ਬਸ ਆਹ ਗੱਲ ਸੁਣਨੀ ਆ ਮੈਂ। ਹਾਂ, ਆਹੀ
ਦੇਖੋ,
ਠੀਕ ਹੈ ਜੀ।
ਬਸ
ਮੇਰੇ ਕਿੱਲੇ ਪਾ
ਹਾਂ ਹਾਂ,
ਐ ਬੋਲੀ ਦਾ ਨਾ ਪੋਜ਼ਿਟਿਵ।
ਦੂੰਗਾ।
ਦਵਾ ਕਹਿੰਦੇ ਦਵਾਈ ਨਾਲ ਤੇ ਦੁਆ ਜ਼ਿਆਦਾ ਕੰਮ ਕਰਦੀ।
ਪਾਪਾ, ਕਿੱਲੇ ਮੇਰੇ ਪਾਪਾ,
ਤੁਸੀਂ ਮੇਰੇ ਵਾਸਤੇ ਬਹੁਤ ਦੁਆਵਾਂ ਮੰਗੀਆਂ,
ਹਾਂ,
ਗਿੱਲੇ ਗਿੱਲੀ।
ਮੈਂ ਠੀਕ ਹੈ, ਹਾਂ ਬਸ।
ਆਹ ਗੱਲ ਸੋਹਣੀ ਕਹੀ ਨਾ ਅੱਜ।
ਹਾਂ
ਅਸਲ ਵਿੱਚ ਨਾ
ਸ਼ਾਬਾਸ਼ ਸ਼ਾਬਾਸ਼।
ਹਾਂ।
ਇਹ ਸੰਦੀਪ ਇਹਨੇ ਚੰਗੀ ਤਰ੍ਹਾਂ ਨਾ ਜਦ ਠੀਕ ਹੋਣਾ ਜਦ ਇਹਨੇ ਲੜਾਈ ਕਰਨੀ ਹੈ ਪੂਰੀ।
ਲੈ ਕੱਢ ਕੇ ਹਟੇ ਮੈਨੂੰ ਸਵੇਰੇ ਵੀ
ਇਹ ਆਏਗਾ, ਬਸ ਤੂੰ ਖੁਸ਼ ਰਹਿ ਵੀ ਠੀਕ ਆ ਉਹ।
ਜਦ ਫੋਨ ਚਾਰਜ ਬੁੱਗੇ ਆ ਲਾ ਦੇ ਚਾਰਜ ਬੁੱਗੇ।
ਲੋੜ ਤੀ।
ਹੂੰ,
ਗਾਲ ਨਾ ਕੱਢਦੀ ਹੁਣ ਜਿਹੜੀ ਮੈਂ ਕੱਢੀ ਤੀ। ਇਹਦਾ ਪਤਾ ਕੁਝ ਨਹੀਂ ਸਦਾ ਇਹਦਾ, ਕਿਤੇ ਗਾਲੇ ਕੱਢ ਦੇਵੇ।
ਨਾ ਭੈਣ ਜੀ, ਇਹ ਖਾਲੀ ਕਾਤੇ ਜਰਾਬ?
ਗੰਦੀ।
ਗੰਦੀ ਹੋ ਗਈ ਭਾਈ। ਕਿਹਨੇ ਕਰੀ ਹੈ ਗੰਦੀ ਇਹ? ਪਰ ਇੱਧਰ ਦੱਸ, ਕਿਹਨੇ ਗੰਦੀ ਕਰੀ ਹੈ?
ਮਾਰੀ।
ਕਾਹਤੇ ਕਰੀ ਹੈ? ਧੋਣੀ ਕਿਹਨੇ ਹੈ? ਤੇਰੀ ਬੁੜੀ ਨੇ ਧੋਣੀ ਹੈ?
ਅੱਜ ਤੇਰੇ ਵੀਰ ਨੇ ਆ ਜਾਣਾ।
ਹੈਂ?
ਕਰਨ ਵੀਰ ਨੇ।
ਹਾਂ, ਉਹਦੇ ਵੀ ਭਾਈ ਸਕੂਲ ਸ਼ੁਰੂ ਹੋਣੇ ਵਾਲੇ ਹੋਣੇ ਨਾ।
ਇਹਦਾ ਵੀ ਲੱਗ ਜਾਣਾ 8 ਤਰੀਕ ਤੇ ਸਕੂਲ।
ਉਹਨਾਂ ਦੀ ਆਵਾਜ਼ ਜੱਬ।
ਰੀਤ ਦੇ ਬੈਗ ਲੈ ਕੇ ਉਹਨਾਂ ਨੇ ਇੱਕ ਟੀਫਨ ਹੋ ਜੋ ਠੀਕ, ਫੋਟੋਆਂ ਕਰਾ ਕੇ ਲਿਆਉਣੀਆਂ ਜੀ ਦੋ ਤਿੰਨ।
ਹੁਣ ਤਾਂ
ਪਹਿਲਾਂ ਪਰ ਇਹ ਵੀ ਚੰਗੀ ਤਰ੍ਹਾਂ ਹੋ ਜਵੇ।
ਡੋਗੀਆ।
ਜੈਸਮੀਨ ਦੀ ਡਿਊਟੀ ਲਾਉਣੀ,
ਹੁਣ ਤਾਂ ਇੰਨੇ ਬਿਮਾਰ ਆ, ਹੁਣ ਫੋਟੋ ਫੂਟੋ ਖਰਾਬ ਹੋ ਜੂਗੀ।
ਹਾਂ ਹਾਂ,
ਡੋਗੀਆ।
ਜੈਸਮੀਨ ਦੀ ਡਿਊਟੀ ਲਾਉਣੀ ਪੈਣੀ ਜੈਸਮੀਨ।
ਬੁਲਾ ਲੈਂਦੀ ਆ ਮੈਂ ਤਾਂ, ਜਾਸਮੀਨ ਨੇ ਆ ਜਾਣਾ ਫਿਰ।
ਹਾਂ, ਇਹ ਕੰਮ ਜੈਸਮੀਨ ਕਰਾਊਗੀ ਤੇਰੇ ਨਾਲ।
ਠੀਕ।
ਤੇ ਹੁਣ
ਜਾਣੀ ਕਿ ਤੁਸੀਂ ਠੀਕ ਨਹੀਂ ਹੋਣਾ ਹੈ।
ਮੈਂ ਠੀਕ, ਹੌਲੀ ਹੌਲੀ ਰਿਕਵਰੀ ਹੋਊਗੀ ਯਾਰ। ਤੁਸੀਂ ਤਾਂ ਐਂ ਕਹਿੰਦੇ ਵੀ ਮੈਂ ਜਦ ਸ਼ੌਂਕ ਨੂੰ ਪਿਆ ਜਾਂ ਮੇਰਾ ਕੋਈ ਜੋ ਐਂ ਵੀ ਬਸ।
ਚੱਲ ਕੋਈ ਨਾ, ਕੋਈ ਨੀ, ਹਿੰਮਤ ਰੱਖੋ, ਜਾਣਾ
ਹਾਂ, ਬਾਕੀ ਚਲੋ ਪਰਮਾਤਮਾ ਦੇ ਹੱਥ ਹੁੰਦਾ ਸਾਰਾ ਕੁਛ।
ਹੋ ਜਾਣਾ। ਕੋਈ ਜਾਣ ਬੁੱਝ ਕੇ ਤਾਂ ਕਹਿੰਦਾ ਨਹੀਂ ਹੁੰਦਾ, ਪਹਿਲੀ ਤਾਂ ਗੱਲ ਇਹ ਹੈ, ਹੈਨਾ?
ਹੂੰ
ਕੋਈ ਗੱਲ ਨਹੀਂ, ਹਿੰਮਤ ਨਾ ਹਾਰ, ਹੋ ਜਾਣਾ ਠੀਕ।
10, 11, 12 ਤਰੀਕ ਤੱਕ ਇਹਨਾਂ ਨੇ ਐਨ ਠੀਕ ਹੋ ਜਾਣਾ,
ਮਹਾ ਟੱਲੇ ਹੀ ਮੰਗਣਾ ਟੱਲ।
ਫੇਰ ਜਦੇ ਜਾਣਾ ਲੈਣ ਅਸੀਂ।
ਅੱਜ ਜਦ ਤੱਕ ਵੀਰ ਨਹੀਂ ਆ ਜਾਣਾ।
ਲੋਹੜੀ ਦਾ ਪ੍ਰੋਗਰਾਮ ਮਨਾਉਣਾ, ਲੋਹੜੀ ਦਾ ਪ੍ਰੋਗਰਾਮ ਮਨਾਉਣਾ ਆਪਾਂ ਨੇ। ਲੋਹੜੀ ਦਾ ਪ੍ਰੋਗਰਾਮ, ਲੋਹੜੀ ਦਾ ਪ੍ਰੋਗਰਾਮ।
ਹਾਂ,
ਹੁਣ ਮੈਂ ਸੋਚਦਾ ਵੀ ਇੱਧਰਲੀ ਸਾਈਡ ਪਈਆਂ ਇੱਟਾਂ, ਪਰਲੀ ਸਾਈਡ ਜਿੱਥੇ ਆਪਾਂ ਪ੍ਰੋਗਰਾਮ ਕਰਦੇ ਹੁੰਦੇ ਆ।
ਮੈਂ ਵੀ ਆਹੀ ਗੱਲ ਸੋਚਦੀ ਸੀ। ਹਾਂ, ਮਹਿਕ ਤਾਂ ਊਂ ਮੈਨੂੰ ਐਂ ਕਹਿੰਦਾ ਤਾ, ਕਹਿੰਦਾ ਵੀ ਅਸੀਂ ਚੱਕ ਦੇਣੀਆਂ ਇੱਟਾਂ, ਵੀ ਇਹ ਵਿੱਚ ਤੇ ਨਵੀਆਂ ਨਵੀਆਂ ਕੱਢ ਕੇ, ਮਤਲਬ ਜਿਹੜੀ ਸਾਬਤੀਆਂ ਵੀ ਉਹ ਵੇਚ ਦੇਣੀਆਂ, ਰੋੜੇ ਰੋੜੇ ਜੇ, ਕਹਿੰਦਾ ਅੰਦਰ ਰੋੜੀ ਕੁੱਟ ਦੇਣੀ, ਕਹਿੰਦਾ 2 ਦਿਨ ਦਾ ਕੰਮ ਆ, ਵੀ ਮਸ਼ੀਨ ਨਾਲ, ਮਸ਼ੀਨ ਲਾਉਣੀ ਇਹਨੇ ਰੋੜੀ ਕੁੱਟਣੇ ਵਾਲੀ।
ਹਾਂ ਹਾਂ, ਅੱਛਾ ਅੱਛਾ, ਰੋੜੀ ਕੁੱਟਣ ਵਾਲੀ ਮਸ਼ੀਨ ਤੇ ਲੱਗੀ ਤਾਂ ਹੋਈ ਆ।
ਹਾਏ ਮੈਂ ਮਰ ਜਾਂਦੀ,
ਪਤਾ ਨਹੀਂ ਹੁਣ ਫਿਰ
ਹਾਂ,
ਹਾਏ ਮੈਂ ਮਰ ਜਾਂਦੀ।
ਆਹ ਪਾਉਣੀ ਆ ਹੁਣ ਤਾਂ ਪੈਂਟ।
ਨਵੀਂ
ਹਾਂ
ਨਹੀਂ।
ਸਕੂਲ ਪਾ ਕੇ ਜਾਣੀ ਐ।
ਤੇਰੀ ਤੇ ਹਾਂ, ਆਹ ਪਾ ਕੇ ਕਿੱਥੇ ਨੂੰ ਜਾਣਾ ਤਾਂ ਹੁਣ?
ਮਜ਼ਾ ਆ।
ਹਾਂ,
ਕਿੱਥੇ ਜਾਣਾ ਪੈਂਟ ਪਾ ਕੇ ਨਵੀਂ?
ਮੈਨੂੰ
ਰੋਪੜ ਨੂੰ।
ਰੋਪੜ।
ਏ ਟੌਂਡੀ
ਉਹਦੇ ਨਿਕਲੇ ਚੱਲੀ ਮੈਂ।
ਨਿੱਕਰ ਲੈਣ ਚੱਲੀ, ਥੱਲੇ ਨੂੰ ਪਾਉਣ ਵਾਲਾ ਸਾਰਾ ਸਾਰਾ ਸਮਾਨ ਢੋਲਣਾ ਇਹਨੇ ਇੱਥੇ ਹੀ ਆਪਣੇ ਕੋਲੇ।
ਹੁਣ ਕੁੱਟ ਖਾਊਗੀ।
ਅਰੇ ਅੱਜ ਨਹੀਂ ਜਾਣਾ ਆਪਾਂ ਨੇ ਰੋਪੜ, ਕੱਲ ਨੂੰ ਜਾਣਾ ਹੈ, ਕੱਲ ਨੂੰ ਜਾਣਾ।
ਮੈਂ ਵੀ ਪਾਂਗੀ। ਜਾਣਾ ਪੋ। ਜਾਣਾ।
ਏ ਡੈਡੀ, ਦੀਦੀ ਨੂੰ ਬੁਲਾਉਂਗੀ, ਦੀਦੀ ਨਾਲ ਚੱਲਾਂਗੇ ਟੀਫਨ ਲੈਣ।
ਆਵਾਂ
ਡੈਡੀ ਨਹੀਂ ਮੰਨਦਾ ਜਾਣ ਨੂੰ ਅੱਜ।
ਜੈਸਮੀਨ ਨਾਲ ਜਾਈ?
ਜਾਣਾ ਹੈ।
ਪੁੱਛ ਲੈ, ਲੈ ਕੇ ਪੁੱਛ ਲੈ।
ਐਨ ਉਹਦੇ ਬਾਅਦ ਦੇ ਵਿੱਚ ਉਰੇ ਆ, ਪਹਿਲਾਂ ਉਰੇ ਆ, ਉਰੇ ਆ ਕੇ ਉਰੇ ਆ।
ਨਹੀਂ, ਜੈਸਮੀਨ ਨਾਲ ਜਾਣਾ ਸਕੂਟਰੀ ਪਰ।
ਰੁਕ ਜੋ, ਆਉਂਦੀ ਆ ਮੈਂ ਉੱਥੇ।
ਬੱਖੀ ਪਰ ਹੱਥ ਰੱਖੀ ਜਾਂਦੀ ਆ।
ਲੱਕ ਤੇ ਹੱਥ ਧਰ ਕੇ।
ਇਹਦੇ ਬਾਅਦ ਚ ਐਨ ਬੁਖਾਰ ਬੋਲਦਾ ਹੁਣ।
ਹਾਂ ਹਾਂ, ਹੈਗਾ ਏ।
ਮੈਂ ਤੁਹਾਨੂੰ ਕਹਿੰਦੀ ਤਾਂ ਸੀ ਵੀ ਇਹ ਸੌਂਦੀ ਤੀ, ਸੌਂ ਜਾਣਾ ਤੈਨੇ, ਦਵਾਈ ਦਾ ਅਸਰ ਹੋ ਜਾਣਾ ਤਾਂ ਜਦੇ।
ਚੱਲ ਇਹਨੂੰ ਸੁਲਾ ਤੂੰ, ਫਿਰ ਦੇਖਦੇ ਆ ਉਹਦੇ ਬਾਅਦ ਕਿਆ ਬਣਦਾ।
10 ਮਿੰਟ ਦੇਖ ਲੈ ਪਾ ਕੇ ਜੇ ਸੌਂਦੀ ਆ।
ਹਾਂ ਹਾਂ
ਹੁਣ ਨਹੀਂ ਸੌਣਾ, ਹੁਣ ਤਾਂ ਗੱਡੀ ਕਹਿੰਦੀ ਆਪਾਂ ਚੱਲੀਏ, ਕੱਪੜੇ ਧੋਣ ਲੱਗ ਗਏ ਸੀ।
ਹਾਂ, ਨਾ ਜਾਣਾ ਕਿੱਥੇ ਨੂੰ, ਜਿਹੜਾ ਕੱਪੜੇ ਧੋਣ ਲੱਗ ਕੇ ਜਾਣਾ ਜਿੱਥੇ।
ਮੈਂ ਤੁਹਾਨੂੰ ਦੱਸਿਆ ਤਾਂ ਵੀ ਤੁਹਾਨੂੰ ਚੀਜ਼ੀ ਖਿਲਾਉਣੀ ਆ।
ਉਹ ਤੇਰੇ ਖਾਤਰ ਸਰਪ੍ਰਾਈਜ਼ ਆ ਵਿੱਕੀ। ਅਸੀਂ ਜਾਊਂਗੇ ਤਾਂ ਸਾਡੇ ਮਗਰ ਮਗਰ ਹੋ ਲੈ ਕਵੇ ਕੋਈ ਇਹੀ ਜਿਹੀ ਚੀਜ਼ ਜਿਹਦੇ ਨਾਲ ਤਾਂ ਠੀਕ ਹੋ ਜਾਣਾ।
ਚਲੋ ਮੈਂ ਤਾਂ ਫਿਰ ਤਾਂ ਮੈਂ ਤੁਹਾਤੇ ਮੂਹਰੇ ਜਾਊਂਗਾ, ਫਿਰ ਪਿੱਛੇ ਕਿਆ ਜਾਣਾ ਜੇ ਮੈਂ ਠੀਕ ਹੋ
ਬਸ ਠੀਕ।
ਫਿਰ ਤੁਹਾਨੂੰ ਕੀ ਪਤਾ ਕਿੱਧਰ ਨੂੰ ਜਾਣਾ ਸੀ।
ਜਾਵਾਂ।
ਬਸ ਮੈਨੂੰ ਇੱਕ ਵਾਰ ਇਹ ਕਹਾਵਤ ਪਤਾ ਕਿ ਇੱਕ ਵਾਰ ਮੈਂ ਤੁਹਾਨੂੰ ਦੱਸਦਾ ਜੀ ਕਿੱਸਾ, ਜਦ ਨਾ ਮੈਂ ਮਲੇਸ਼ੀਆ 'ਚ ਗਿਆ ਸੀ, ਮੈਂ 2002 ਜਾਂ 3 ਦੀ ਇਹ ਗੱਲ ਆ।
ਇਹ ਵੀ ਆ।
ਮਲੇਸ਼ੀਆ ਦੇ ਵਿੱਚ ਭਾਸ਼ਾ ਬੋਲੀ ਜਾਂਦੀ ਹੈ ਮਲਾਈ ਉੱਧਰਲੇ ਉਹਦੇ 'ਚ ਨਾ। ਅਤੇ ਅਸੀਂ 18 ਜਣਿਆਂ ਦਾ ਮੁੰਡਿਆਂ ਦਾ ਗਰੁੱਪ ਗਿਆ ਸੀ ਅਤੇ ਸਾਨੂੰ ਜਿਹੜੀ ਕੰਪਨੀ ਨਾਲ ਸਾਡਾ ਕੰਟਰੈਕਟ ਸੀ, ਉਹ ਕੰਪਨੀ 'ਚ ਤਾਂ ਸਾਨੂੰ ਭੇਜਿਆ ਨਹੀਂ ਉਹਨਾਂ ਨੇ, ਕਿਸੇ ਜੰਗਲ 'ਚ ਸੁੱਟਤਾ। ਮਤਲਬ ਮਲੇਸ਼ੀਆ ਕੁਆਲਾ ਲਾਮਪੁਰ ਤੋਂ 650 ਕਿਲੋਮੀਟਰ ਇੱਕ ਸੁੰਗਾਮਈ ਸਟੇਟ, ਪਤਾ ਨਹੀਂ ਇੱਕਣਾ ਸੀ ਕੋਈ ਸੁੰਗਾਮਈ ਪਿੰਡ ਸੀ, ਪਹਾਂਗ ਇੱਕਣਾ ਕੁਛ ਵੱਜਦਾ ਸੀ। ਜਿਹੜੇ ਮਲੇਸ਼ੀਆ ਵਾਲੇ ਆ ਉਹਨਾਂ ਨੂੰ ਪਤਾ ਹੋਊਗਾ ਇਹ ਚੀਜ਼ਾਂ ਬਾਰੇ। ਅਤੇ ਅਸੀਂ ਉੱਥੇ ਜਾ ਕੇ ਸਟ੍ਰਾਈਕ ਕਰਤੀ ਵੀ ਅਸੀਂ ਇੱਥੇ ਕੰਮ ਨਹੀਂ ਕਰਨਾ ਜੰਗਲ ਦੇ ਵਿੱਚ ਵੀ। ਚਲੋ ਬਹੁਤ ਔਣ ਤਾਣੀਆਂ ਹੁੰਦੀਆਂ ਜੰਗਲ ਦੇ ਵਿੱਚ, ਤੁਹਾਨੂੰ ਪਤਾ। ਹਾਂ ਪੁੱਤ, ਮੈਂ ਦੇਖ ਲਏ ਕੱਪੜੇ। ਵੀ ਅਸੀਂ ਵਾਪਸ ਜਾਣਾ। ਅਤੇ ਇੱਕ ਮੁੰਡਾ ਸੀ ਉਹਦੇ ਘਰ ਦੇ ਉਹਨੂੰ ਬਹੁਤ ਕਨਵਿੰਸ ਕਰ ਰਹੇ ਸੀ ਵੀ ਤੂੰ ਕੰਮ ਕਰ, ਵੀ ਇਹ ਮੁੰਡੇ ਜਿਹੜੇ ਤੇਰੇ ਨਾਲ ਬਾਕੀ 18 ਗਏ ਹੋਏ ਆ, ਇਹ ਆਪਣੇ ਘਰਾਂ ਤੋਂ ਤਕੜੇ ਲਾ ਲਓ, ਜੋ ਮਰਜ਼ੀ ਲਾ ਲਓ।
ਇਹ ਵੀ ਕੋੜੇ
ਜਦ ਪੋਜੀਸ਼ਨ ਸਾਡੀ ਵੀ ਇੱਦਾਂ ਦੀ ਹੋ ਸੀ ਵੀ ਅਸੀਂ ਕਿਹੜੇ ਤਕੜੇ ਸੀ। ਚਲੋ ਹੁਣ ਵੀ ਮਹਾਰਾਜ ਨੇ ਸਹੀ ਸਲਾਮਤ ਰੱਖੇ ਵੇ ਆ। ਅਤੇ ਉਹ ਮੁੰਡਾ ਕਹਿੰਦਾ ਵੀ ਘਰਦਿਆਂ ਨੂੰ ਆਪਣਿਆਂ ਨੂੰ ਕਹਿੰਦਾ ਵੀ ਉਰੇ ਕਹਿੰਦਾ ਮੈਨੂੰ ਭਾਸ਼ਾ ਨਹੀਂ ਸਮਝ ਆਉਂਦੀ, ਕਹਿੰਦਾ ਜਿੱਧਰ ਨੂੰ ਇਹ ਹੱਥ ਮਾਰ ਦਿੰਦਾ ਕਹਿੰਦਾ ਮੈਂ ਉੱਧਰ ਨੂੰ ਤੁਰ ਪੈਂਦਾ, ਜਿੱਧਰ ਨੂੰ ਇਹ ਲੱਤ ਮਾਰ ਦਿੰਦਾ ਕਹਿੰਦਾ ਮੈਂ ਉੱਧਰ ਨੂੰ ਤੁਰ ਪੈਂਦਾ, ਪਰ ਮੈਨੂੰ ਗਾਹਾਂ ਜਾ ਕੇ ਸਮਝ ਕੋਈ ਨਹੀਂ ਲੱਗਦੀ ਵੀ ਮੈਂ ਕੰਮ ਕਿਆ ਕਰਨਾ। ਹੁਣ ਉਹ ਗੱਲ ਇਹਨਾਂ ਨੇ ਕਹਿ ਦਿੱਤੀ ਵੀ ਤੁਰਤਾ ਤੋਂ ਪੈਣਾ, ਗਾਹਾਂ ਜਾ ਕੇ ਪਤਾ ਲੱਗਣਾ ਨਹੀਂ ਵੀ ਸਾਤੇ ਬਿਨਾਂ ਕੰਮ ਕਿਆ ਕਰਨਾ।
ਮੈਂ ਮਾਰੂੰਗੀ, ਮਾਰੂੰਗੀ,
ਨਹੀਂ।
ਹਾਂ
ਮਾਰੂੰਗੀ।
ਮੇਰੇ ਨਾ ਇਹ ਯਾਦ ਆ ਗਿਆ ਸੰਦੀਪ, ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਤੈਨੂੰ ਪੈਸੇ ਲਾ ਕੇ ਭੇਜਿਆ ਏ
ਉਹ ਪਾਣੀ ਆ ਮੈਂ
ਹਾਂ
ਵੀ ਤੂੰ ਟਿਕ ਨਹੀਂ ਸਕਦਾ ਉਰੇ। ਸੁਣ ਮੇਰੀ ਗੱਲ, ਵੀ ਤੂੰ ਟਿਕ ਨਹੀਂ ਸਕਦਾ, ਵੀ ਇਹੋ ਜਿਹਾ ਕੰਮ ਕਿਹਾ ਵੀ ਜਿਹੜਾ ਤੇਤੇ ਨਹੀਂ ਹੁੰਦਾ। ਤੈਨੂੰ ਪਤਾ ਕਹਿੰਦਾ ਐਡਾ ਬੜਾ ਦਰਖਤ ਆ ਨਾ, ਕਹਿੰਦਾ ਉਹਨੂੰ ਟੱਕ ਲਾ ਲਾ ਕੇ ਕਹਿੰਦਾ ਦੂਰ ਭੱਜਣਾ ਹੁੰਦਾ ਵੀ ਫੇਰ ਉਹ ਪੇੜ ਗਿਰ ਜਾਂਦਾ।
ਉੱਥੇ ਪੇੜ ਨਹੀਂ ਦਾ ਗਿਰਦਾ ਜੀ, ਪਾਮ ਆਇਲ ਦੀ ਕੰਪਨੀ ਸੀ, ਉਹਦੇ ਪਰ ਹੁੰਦਾ ਸੀ ਉਹ 25 ਕਿੱਲੋ ਦਾ ਫਲ ਹੁੰਦਾ ਸੀ ਜਾਂ 30 ਕਿੱਲੋ ਦਾ ਲਾ ਲਓ, ਚਾਹੇ 50 ਕਿੱਲੋ ਦਾ।
ਹਾਂ। ਹੂੰ।
ਪਹਿਲਾਂ ਤਾਂ ਉਹਨੂੰ ਦਾਤੀ ਜੀ ਬੰਨੀ ਵੀ ਹੁੰਦੀ ਸੀ ਉਹਨੂੰ ਆਪਣੇ ਡੰਡੇ ਨੂੰ, ਉਹਨੂੰ ਵੱਢਣਾ ਜਾਂ ਉਹਨੇ ਉੱਪਰ 'ਤੇ ਗਿਰਨਾ, ਫਿਰ ਆਪਣੇ ਆਪ ਨੂੰ ਵੀ ਬਚਾਉਣਾ ਉਹ 'ਤੇ
ਨੱਠ ਲੈਣਾ ਵੱਢ ਕੇ।
ਕਿਤੇ ਨਹੀਂ ਜਾਣਾ, ਜੁੱਤੀਆਂ ਖਾਊਂਗੀ,
ਵੀ ਭੱਜਣਾ ਵੀ ਕਿਤੇ ਸਾਡੀ ਨਾ ਵੱਜੇ ਆ ਕੇ।
ਹਾਂ।
ਅਤੇ ਜਿਹੜੇ ਉੱਥੇ ਕੰਮ ਕਰਦੇ ਸੀ ਉਹ ਪਰਫੈਕਟ ਸੀ, ਸਾਡੇ ਵਾਸਤੇ ਉਹ ਸਾਰੀ ਗੱਲ ਨਵੀਂ ਸੀ।
ਥੱਪੜ ਮਾਰੂੰਗੀ।
ਉਹ ਚੀਜ਼ਾਂ ਤੋਂ ਚੱਲ ਬਚਣਾ ਸੀ।
ਕਦੇ ਮੈਂ ਇਹਨੂੰ ਪੁੱਛਣਾ ਵੀ ਕਿ ਕਿਆ ਕਿਆ ਖਾਧਾ ਅੱਜ, ਇਹਨੇ ਕਹਿਣਾ ਘੀਆ ਨਾਲ ਚੌਲ, ਕਰੇਲਿਆਂ ਨਾਲ ਚੌਲ।
ਹਾਂ
ਉਹਨੂੰ ਵੀ ਦੇਖ ਲਓ ਕੋਈ।
ਬਾਈ ਉੱਥੇ ਉਹਦਾ ਲੱਗ ਗਈ ਪੈਂਟਾਂ ਪਾਉਣ,
ਪਾਣੀ
ਵੈਸੇ ਅਸੀਂ ਦੱਸਦੇ ਕਿਹਨੂੰ ਆ, ਤਾਂ ਝੱਲੜ ਦੀ ਸਾਡੀ ਸੁਣਦੀ ਨਹੀਂ।
ਪਾਣੀ ਆ ਮੈਂ
ਮੈਨੂੰ ਇਹਨੇ ਦੇ ਦੇਖ ਕੇ ਮਤਲਬ ਵੀ ਮੈਂ ਧੋਤੇ ਕੱਪੜੇ ਕਿਵੇਂ ਲਬੇੜਨ ਲੱਗੀ ਹੈ।
ਅਗਲੀ ਨੇ ਜਾਣਾ ਤੁਹਾਡੇ ਨਾਲ।
ਜਾਣਾ ਮੈਂ ਜਾਣਾ ਪਾਣੀ ਚਾਲੂ
ਕੈਨੇਡਾ ਨੂੰ ਨਹੀਂ ਜਾਣਾ,
ਕਿਤੇ ਨੂੰ
ਕੈਨੇਡਾ ਨੂੰ ਨਹੀਂ ਜਾਣਾ।
ਜਾਣਾ।
ਇਹ ਪਾ ਦੇ, ਪਾ ਦੇ,
ਨਹੀਂ ਨਹੀਂ,
ਉਹ ਬੁਖਾਰ ਚ ਨਿਆਣਾ ਰਿਹਾੜ ਜੀ ਕਰਦੇ ਹੀ ਹੁੰਦਾ।
ਪਾ ਦੇ,
ਚੱਲ ਪਲੀਜ਼ ਕਰਕੇ, ਪਲੀਜ਼ ਕਰਕੇ ਪਵਾ ਲਾ, ਕਹਿ ਪਲੀਜ਼,
ਜਿੱਦਾਂ
ਇਹ ਪਾ ਦੇ ਤਾਂ ਕਿੱਥੇ ਤੁਰਨੇ ਆ।
ਕਹਿ ਪਲੀਜ਼ ਪਾ ਦੇ ਮੰਮਾ।
ਇਹ ਹੁਣ ਦੰਦੀ ਵੱਢੂ।
ਮੇਰੇ ਕੋ ਫੜਾ ਸੰਦੀਪ, ਮੈਂ ਪਾਉਣੀ ਇਹਦੇ ਦੱਸਾਂ ਇਹਨੂੰ ਪਤਾ।
ਨਹੀਂ ਪਾਉਣੇ, ਨਹੀਂ ਪਾਉਣੇ।
ਇਹ ਪਾ ਦੇ।
ਜਾਮੀ ਪਾ।
ਪਾ ਦੇ ਤੂੰ ਤੇਰਾ ਵੀ ਬਸ, ਤੂੰ ਸਭ ਤੇ ਇਹ ਸਭ ਤੋਂ ਜ਼ਿਆਦਾ ਆਕੜ ਲੱਗ ਜਾਂਦੀ ਕਰਨ।
ਉਹ ਵੀ ਪਾਉਂਦੀ।
ਨਿਆਣੇ ਦਾ ਦਿਲ ਰੱਖਣ ਨੂੰ ਕਿਆ ਹੋਣ ਲੱਗਿਆ ਤੈਨੂੰ?
ਲੈ ਲੈ ਲੈ।
ਹਾਂ, ਤੈਂ ਕਿੱਥੇ ਤੋਰਨੀ ਹੈ ਪੈਂਟ?
ਲੈ ਹਾਂ,
ਪਾਣੀ ਪਾ।
ਲਿਓ ਮੇਰੇ ਪੁੱਤ।
ਇਹ ਬੂਟ ਪਾਉਣ ਲੱਗੀ ਕਹੂਗੀ ਨਵੇਂ ਬੂਟ ਆ ਵੀ ਦੱਸ, ਨਵੇਂ ਬੂਟ ਤਾਂ ਕਿੱਥੇ ਨੂੰ ਲਿਜਾਣੇ ਸਾਲੇ ਪਾ ਕੇ।
ਉਹ ਵੀ ਪਾਉਂਦੀ ਪਾ।
ਘਰ ਵਾਲੀ, ਘਰ ਵਾਲੀ ਚੀਜ਼ ਹੁੰਦੀ ਹੈ ਪਰ।
ਹਾਂ, ਘਰ ਵਾਲੀ ਘਰ ਵਾਲੀ ਉਹ ਚੀਜ਼ ਹੁੰਦੀ।
ਉਹ ਤਾਂ ਚੱਲ ਨਹੀਂ।
ਹਾਂ, ਘਰ ਵਾਲੀ ਤਾਂ ਘਰ ਵਾਲੀ ਹੁੰਦੀ ਹੈ, ਪਤਾ ਤੁਹਾਨੂੰ ਪਤਾ ਹੀ ਹੈ।
ਹੋਰ ਕੀ ਕਿਹੜੇ ਕੋ ਕੁੜੀ ਸਮਝਦਾ
ਇਹ ਪਾਪਾ।
ਸਾਰਾ ਕੁਝ ਹਿੱਲਦਾ ਰਹਿਣ ਦੇ।
ਹੈਂ, ਹਲਾਉਣਾ ਮੈਂ ਤਾਂ ਕਿਆ ਕਿਆ ਹਿੱਲਦਾ, ਕਿਆ
ਦੂਈ ਲੱਤ ਚੱਕ, ਦੂਈ ਲੱਤ,
ਆ ਬਸ ਆ।
ਹਿੱਲਦਾ, ਫੇਰ ਪਿੱਛੇ ਅੜ ਗਿਆ ਧੱਕਾ ਲਾਉਂਦੀ ਨੂੰ ਸਾ ਊ ਊ ਚੜ ਗਿਆ ਵੇ।
ਦੂਈ ਲੱਤ ਫੜਾ ਬੂਬੂ, ਬੂਬੂ ਇਹਨੂੰ ਥੱਲੇ ਤਾਰ।
ਉਹ ਪਾ ਲਈ ਉੱਧਰ ਉਹਨੇ ਤਾਂ ਆਪਣੀ ਪਜਾਮੀ।
ਜੇ ਲੱਗੀ ਸੁੱਖੋ ਇਹਨੂੰ ਮਾਰ ਜੀ ਵੀ ਮਿੱਟੀ, ਤੂੰ ਨਹੀਂ ਬਚਦੀ।
ਆਓ ਧੋ ਦੂੰਗੀ ਮੈਂ ਆਪੇ।
ਮਿੱਟੀ ਪਤਾ ਨਹੀਂ। ਹਾਂ, ਮੇਰਾ ਪੁੱਤ ਤਾਰ ਹੋ ਗਿਆ, ਟੌਰ ਕੱਢ ਲਈ ਮੇਰੇ ਪੁੱਤ ਨੇ। ਕਿੱਥੇ ਨੂੰ ਜਾਣਾ?
ਪਾਪਾ।
ਕਿੱਕਣਾ ਟੌਰ ਦਿਖਾਈ, ਕਿੱਕਣਾ ਦਿਖਾਈ ਕਰਦੇ ਟੌਰ।
ਖੜ ਜਾ, ਖੜ ਜਾ।
ਖੜ ਜਾ ਇੱਕ ਮਿੰਟ।
ਪਾਪਾ ਵੀ ਕਰੂੰ।
ਲੈ
ਟੌਰ ਟੌਰ ਦਿਖਾਈ, ਕਿੱਕਣਾ ਦਿਖਾਈ ਕਰਦੇ ਕਿੱਕਣਾ।
ਹਾਏ, ਇਹ ਬਹੁਤ ਟੌਰ ਆ ਤੇਰੀ।
ਹਾਏ
ਖੜ ਖੜ
ਹਾਏ, ਵਾਹਿਗੁਰੂ ਸਤਨਾਮ।
ਖੜ
ਇਹਦਾ ਤਾਂ ਆਪਣੇ ਸਾਰੇ ਕੱਪੜੇ ਕੱਢ ਲਏ ਜੀ, ਆ ਪਏ ਇਹਦੇ ਆ ਬਈ ਨਾ।
ਵਿੱਕੀ,
ਆਹ ਸ਼ਰਟ ਵੀ ਚੱਕ ਲਈ ਆਪਣੀ।
ਵਿੱਕੀ, ਇਹ ਕੰਮ ਪਤਾ ਕਿਆ ਹੋਇਆ ਵਾ? ਬੋਬੀ ਵਾਲਾ ਕੰਮ ਹੋਇਆ ਵਾ।
ਹਾਂ
ਬੋਬੀ ਜੀ ਨਵੇਂ ਕੱਪੜੇ ਲੋੜੇ, ਆਂਟੀ ਨੂੰ ਉਧਰ ਤੇ ਰਵਾ ਰੋ ਕੇ ਲਿਆਉਂਦਾ ਹੁੰਦਾ ਤਾ, ਮੰਮੀ ਮੇਰੇ ਕੱਪੜੇ ਨੀ ਪਾਉਂਦੀ, ਨਵੇਂ ਕੱਪੜੇ ਪਾਉਣੇ ਆ
ਹਾਂ,
ਲੈ ਦੇਖ ਲੈ ਫਿਰ।
ਮੈਂ।
ਹਾਂ, ਤੂੰ ਜਦ ਪਾਉਂਦੀ ਤੀ ਜਿਹੜੀ ਹੁਣ ਮੈਨੂੰ ਕਹਿੰਦੀ ਆ ਪਾ ਦੇ ਪਾ ਦੇ
ਖੜ
ਮੈਂ ਤਾਂ ਲਿਆਂਦੇ ਹੀ ਹੁੰਦੇ ਤੇ ਲਿਆਂਦੇ ਹੀ ਹੁੰਦੇ ਨੇ।
ਪਾ ਦੇ, ਮੈਂ ਵੀ ਧੋ ਕੇ ਰੱਖੇ ਹੀ ਆ, ਰੱਖੇ ਹੀ ਆ।
ਵੇ ਉਹ ਕਿਆ ਕਰੇ
ਆਹੀ ਕੱਪੜਿਆਂ 'ਚ ਚੱਲੂਗੇ ਪੁੱਤ, ਆਹੀ ਕੱਪੜਿਆਂ 'ਚ ਚੱਲੂਗੇ।
ਆ, ਨੋਨਾ ਲੱਗਦਾ, ਨੋਨਾ ਲੱਗਦਾ।
ਹਾਂ,
ਪੀਸ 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 ਮੇਰਾ ਪੁੱਤ ਨਹੀਂ। ਆ ਦੇਖ, ਆ ਦੇਖ ਚੋਣਾ, ਆ ਤੇ ਬਿੱਲੀ ਬਣੀ ਹੋਈ। ਇਹ ਮੈਨੂੰ ਡਰ ਲੱਗਦਾ ਬਿੱਲੀ ਤੇ, ਇਹ ਬਿੱਲੀ ਤੇ ਮੈਨੂੰ ਡਰ ਲੱਗਦਾ। ਆ ਦੇਖ, ਆ ਦੇਖ।
ਇਹਨੂੰ ਇੱਕ ਨੇ ਲਜਾਉਣਾ ਪੈਣਾ ਹੁਣ।
ਚਲੋ ਚੱਲੀਏ ਫਿਰ, ਅਸੀਂ ਤਾਂ ਚੱਲੇ। ਤੂੰ ਪਾਏ ਕੱਪੜੇ ਹੀ ਪਾਈ ਜਾ, ਮੈਂ ਚੱਲੀ। ਮੈਂ ਨਹੀਂ ਪਾਉਣੇ ਉਹ।
ਨਹੀਂ ਨਹੀਂ ਪੁੱਤ, ਉੱਪਰ ਨੂੰ ਪਾ ਦੋ, ਇਹਦੇ ਉੱਪਰ ਨੂੰ ਪਾ ਦੋ। ਚੱਲ ਇਹਦੇ ਉੱਪਰ ਨੂੰ ਪਾ ਲਾ,
ਕੱਲ ਨੂੰ ਪਾਜੀ ਦੀਦੀ ਨਾਲ, ਦੀਦੀ ਨਾਲ ਪਾਜੀ।
ਇਹਦੇ ਉੱਪਰ ਨੂੰ ਪਾ ਲਾ, ਇਹਦੇ ਉੱਪਰ ਨੂੰ ਪਾ ਲਾ। ਹਾਂ
ਇਹ ਸੁਬੂ ਦੀਦੀ ਨਾਲ ਪਾਜੀ ਕੱਲ ਨੂੰ।
ਚੱਲ ਪਾ। ਇੱਕਣਾ ਨਹੀਂ, ਇੱਕਣਾ ਨਹੀਂ, ਇੱਕਣਾ ਨਹੀਂ, ਬਟਨ ਖੋਲਣੇ ਪੈਣੇ ਆ। ਬੜੀ ਮੰਮਾ ਤੇ ਪਵਾ ਲਾ ਜਾ।
ਨਹੀਂ ਕੋਕਿਆ
ਇਹਦੇ ਉੱਪਰ ਨੂੰ ਪਵਾ ਲਾ। ਹਾਂ, ਖੁੱਲਿਆ ਨਹੀਂ ਹੈਗਾ, ਖੁੱਲੀ ਨਹੀਂ ਹੈਗੀ ਜੇ।
ਦੋ ਕਲੀਆ
ਉਹ ਨਹੀਂ ਖੁੱਲੀ ਤਾਂ ਜਾਣਾ ਕਿਆ ਕਰਨਾ ਰੋਪੜ?
ਉਜਾਲਾ ਮੈਂ
ਕਿਆ ਕਰਨ?
ਟੀਕਾ ਲਵਾਉਣ ਜਾਣਾ, ਟੀਕਾ।
ਠੀਕ
ਟੀਕਾ ਲਵਾ ਕੇ ਆਉਂਗੀ ਤਾਂ ਤਾਂ ਲੈ ਕੇ ਜਾਊਂਗਾ।
ਠੀਕ ਲੋ
ਪਹਿਲਾਂ ਟੀਕਾ ਲਵਾ ਕੇ ਆਉਂਗੀ।
ਜਾਂਦੋ
ਨਹੀਂ, ਟੀਕਾ ਲਵਾ ਕੇ ਆਉਂਗੀ ਤੂੰ?
ਨਹੀਂ ਖਾਲੀ ਨਹੀਂ ਖਾਲੀ ਹਾਂ।
ਹਾਂ ਹਾਂ, ਖਾ ਦਾ ਖੋਲਣੇ ਆਉਂਦੇ ਨਹੀਂ ਬਟਨ, ਉਹੀ ਜ਼ੋਰ ਮਾਰੀ ਜਾਂਦੀ ਖੜੀ।
ਚੱਲੀਏ ਆ ਤੋੜ ਤੇ।
ਆਏ ਨਹੀਂ ਖੁੱਲਣੇ, ਉਧਰ ਫੜਾ ਦੇ।
ਚਲੋ।
ਜਿਵੇਂ ਕੋਈ ਆਇਆ ਥੱਲੇ।
ਲੱਗ ਗਈ ਜੀ, ਮੈਂ ਦੇਖਾਂ ਥੱਲੇ ਕੋਈ ਆ ਗਿਆ ਮੈਨੂੰ ਲੱਗਦਾ, ਫਿਰ ਮਿਲਦੇ ਤੁਹਾਨੂੰ।
ਚਲਦੇ ਆਪਾਂ ਫਿਰ ਨਾਲੇ।
ਲੋ ਜੀ, ਕਹਿੰਦੇ ਮੇਰੇ 'ਚ ਆਇਰਨ ਦੀ ਘਾਟ ਆ,
ਹਾਂ,
ਅੱਜ ਫਿਰ ਆਇਰਨ ਨੇ ਪੂਰਾ ਕਰਨ ਆਈ ਆ।
ਸ਼ੁਭਰੀਤ ਟਾਈਮ
ਮਨ
ਆਪਣੇ ਕਿਤੇ ਸ਼ੱਕਰਕੰਦੀ ਲੱਗੀ ਹੋਈ ਆ।
ਸ਼ਕਰਕੰਦੀ ਕਿੱਥੇ ਬੀਜਦੇ ਆ ਉਰੇ?
ਨਹੀਂ, ਕਿਤੇ ਆਪਾਂ ਲੈ ਆਉਂਗੇ ਮੁੱਲ। ਗਾਜਰਾਂ ਸ਼ੱਕਰਕੰਦੀ ਦਾ ਤੁਹਾਨੂੰ ਜੂਸ ਕੱਢ ਕੇ ਤੇ ਪਿਲਾਉਣਾ ਚਾਹੀਦਾ।
ਅੱਛਾ, ਆਹਾ, ਇੰਨੀ ਸੇਵਾ ਮਿਲੂਗਾ ਮੇਵਾ
ਥੋੜੀ ਮੋਟੀ ਤਾਂ ਚੱਲ ਕਰ ਲੈਂਦੇ ਅਸੀਂ ਵੀ।
ਰੂ ਮੈਂ ਪਾਇਆ। ਉਧਰ ਪੈ ਰਿਹਾ ਜੀ ਗੁਰੂ ਘਰ ਦੇ ਵਿੱਚ ਭੋਗ,
ਹਾਂਜੀ।
ਤੇ ਇੱਧਰ ਆ ਗਈਆਂ ਸਾਗ ਤੋੜਨ।
ਸਾਗ ਦਾ 12 ਦਾ ਵੱਜ ਗਏ।
ਚਾ 12 ਵੱਜ ਗਏ। ਹਾਂ ਪੁੱਤ, ਤੂੰ ਵੜ ਗਈ ਵਿੱਚ ਤੇ ਪਵਾ ਕੇ ਹਟੀ ਜੀ ਆਪਣੀ ਇਹ ਪੈਂਟ ਸ਼ਰਟ ਦੀ ਜਿਹੜੀ ਪਾਉਣੀ ਤੀ ਇਹਨੇ।
ਤੇ ਜਦ ਦੋ ਬੰਦੇ ਇਹਦੇ ਸਪੋਰਟਰ ਹੋਣ
ਹਾਂ
ਫਿਰ ਉਹਨੂੰ ਕੱਪੜੇ ਨਾ ਪਾਉਣ ਨੂੰ ਮਿਲਣ।
ਹੂੰ ਬਸ ਹੁਣ ਦੋ ਡੱਕੇ ਤੋੜ ਕੇ ਇੱਧਰ ਨੂੰ ਨਿਕਲੇ, ਦੋ ਡੱਕੇ ਤੋੜ ਕੇ ਉੱਧਰ ਨੂੰ ਵੜ ਜਾ, ਬਸ।
ਤੁਹਾਨੂੰ ਕੁਰਸੀ ਦੇਵਾਂ? ਉਹੀ ਲਾਈਨ 'ਚ ਗਈਆਂ।
ਉਹੀ ਲਾਈਨ 'ਚ ਗਈ ਦਾ ਮਤਲਬ ਕਿਆ, ਆਈ ਦਾ ਮਤਲਬ ਕਿਆ ਹੈ?
ਮੈਂ ਆਈ ਤਾਂ ਤੀ ਵੀ ਚੱਲ ਰੱਖ ਜੰਨੀ ਆ।
ਪਤਾ ਇੱਕ ਬੰਦੇ ਨੇ ਮੈਨੂੰ ਗੱਲ ਕਹੀ ਤੀ, ਕਹਿੰਦਾ ਵੀ ਜਦ ਸਾਗ ਦੀ ਸ਼ੁਰੂਆਤ ਹੁੰਦੀ ਹੈ ਨਾ, ਹੈਂ, ਫਿਰ ਕਹਿੰਦਾ ਜੇ ਬੀਬੀਆਂ ਭੈਣਾਂ ਨੂੰ ਸਾਗ ਤੋੜਨ ਨੂੰ ਭੇਜ ਦੇ, ਕਹਿੰਦਾ ਥੋੜ੍ਹੀ ਜਿਹੀ ਜਗ੍ਹਾ 'ਤੇ ਸਾਗ ਤੋੜ ਲਿਆਉਂਦੀ ਆ।
ਹਾਂ
ਹਾਂ, ਕਹਿੰਦਾ ਜਾ ਕੇ ਸਾਗ ਜਿੱਕਣਾ ਹੋਣਾ ਖੇਤ ਦੇ ਵਿੱਚ ਖੜਾ, ਕਹਿੰਦਾ ਇੱਕਣਾ ਸਾਰੇ ਖੇਤ 'ਚ ਘੁੰਮ ਜਾਂਦੀ ਉਹਨਾਂ ਤੇ ਸਾਗ ਫੇਰ ਨਹੀਂ ਪੂਰਾ ਹੁੰਦਾ।
ਹਾਂ
ਹਾਂ, ਉਹ
ਹਾਂ
ਗੱਲ ਤਾਂ ਸਹੀ ਆ।
ਗੱਲ ਸਹੀ ਹੈ। ਹਾਂ, ਸਾਰੇ ਐਂ ਲੱਗੀ ਜਾਂਦਾ ਵੀ ਗਾਹਾਂ ਤੇ ਗਾਹਾਂ ਜਿੱਕਣਾ ਗੰਨੇ ਵਾਲੇ ਖੇਤ 'ਚ ਵੜ ਜਾਂਦੇ ਨੇ ਵੀ ਆਹ ਉੱਥੇ ਵਧੀਆ, ਉੱਥੇ ਵਧੀਆ।
ਹਾਂ, ਫਿਰ ਕੋਈ ਗੱਲ ਨੀ। ਮੈਨੂੰ ਆਪ ਉੱਥੇ ਹੀ ਵਧੀਆ ਲੱਗਦਾ।
ਲੈ ਆਹ ਦੇਖ, ਉੱਧਰ ਦੇਖ ਲੈ।
ਆਇਓ ਕੱਕੇ ਪੱਟ ਲੈ, ਮੈਂ ਮਰ ਜਾ। ਜੇ ਵਿੱਚ
ਬਸ ਚੌੜ ਨਾ ਕਰ ਹੁਣ, ਚੌੜ ਨਾ ਕਰ, ਲਿਆ ਇੱਧਰ ਨੂੰ ਘੁੰਮ ਕੇ ਆ ਜਾ, ਰੱਖ ਦੇ, ਬਹੁਤ ਵਧੀਆ ਬਣ ਗਿਆ ਸਾਗ।
ਆਹ ਕਿੰਨਾ ਸੋਹਣਾ।
ਉਹਦੇ ਪਰੇ ਪਰਲੀ ਸਾਈਡ ਦੇਖੋ, ਵੱਟ ਦੇ ਨਾਲ ਨਾਲ ਚੌੜਾ ਪੱਤਾ ਦਿਖਦਾ ਇਹਨਾਂ ਨੂੰ ਪੂਰਾ, ਉਹ ਆ ਸਾਗ ਅਸਲੀ। ਆਹ ਹੈ ਦੇਖ, ਦੇਤਾ ਲੈ, ਦੋ ਗੰਦਲਾਂ ਨਾਲੇ ਚੀਰਮੀ ਬਣ ਜਾਣੀ। ਲੈ ਲੈ, ਆਏ ਆਏ, ਮੇਰਾ ਪੁੱਤ ਵੀ ਸਾਗ ਤੋੜ ਲਿਆ, ਬੱਲੇ ਬੱਲੇ ਬੱਲੇ।
ਲੈ ਮੈਨੂੰ ਫੜਾ ਦੇ, ਇਹਦੇ
ਨਹੀਂ
ਨਹੀਂ ਨਹੀਂ ਨਹੀਂ, ਨਾ ਨਾ, ਵਿੱਚ ਨਹੀਂ ਰੱਖਦੀ ਹੈਗੀ,
ਵਿੱਚ ਰੱਖ ਕੇ ਜਾਣਾ ਹੁਣ। ਹਾਏ, ਲੱਤਾਂ ਬਹੁਤ ਦੁਖਦੀਆਂ ਮੇਰੀਆਂ ਤਾਂ।
ਕੀ ਉਹ
ਵਿੱਕੀ
ਇੱਥੇ ਰੱਖ ਦੇ, ਬਾਅਦ ਚ ਚੱਕ ਲੂੰਗੇ, ਉੱਥੇ ਰੱਖ ਦੇ।
ਨਹੀਂ, ਉੱਥੇ ਨਹੀਂ, ਇੱਥੇ।
ਹਾਂ
ਲੈ ਰੱਖ ਦੇ।
ਨਹੀਂ ਨਹੀਂ,
ਚੱਲ
ਹੋਰ ਹੋਰ
ਚੱਲ ਆ ਜਾ, ਇੱਧਰ ਨੂੰ ਆ ਜਾ।
ਹਾਏ ਮੈਂ ਮਰ ਜਾ, ਕੱਪੜੇ
ਲਾ
ਚੱਲ ਹੋਰ ਤੋੜ ਲਿਆ, ਹੋਰ ਤੋੜ ਲਿਆ, ਤੂੰ ਹੋਰ ਤੋੜ ਲਿਆ ਜਾ ਕੇ ਜਾ।
ਇਹ ਕੱਪੜੇ।
ਤੁਸੀਂ ਪੱਤੇ ਹੀ ਤੋੜੀ ਜਾਂਦੇ ਆ।
ਨਾ ਨਾ ਗੰਦਲਾ
ਆ ਦੇਖੋ
ਕਿਹੜੀ ਗੰਦਲ? ਮੈਨੂੰ ਤਾਂ ਦਿਖਦੀ ਨਹੀਂ ਇਹਦੇ 'ਚ ਕੋਈ ਗੰਦਲ।
ਇੰਨੀਆਂ ਨਾ ਇੱਧਰ ਨੂੰ ਹੈ ਵੀ ਨਹੀਂ।
ਪਾਣੀ
ਤੂੰ ਟੈਨਸ਼ਨ ਨਾ ਲੈ ਵੀ ਕਿ ਸਾਰਾ ਚਰਲਾਈ ਦਾ ਸਾਗ ਆ ਇਹ,
ਪਾਣੀ ਪਾਣੀ
ਚਰਲਾਈ ਨਹੀਂ ਹੈਗੀ।
ਕੋਈ ਲੋੜ ਵੀ ਨਹੀਂ ਹੈਗੀ ਗੰਦਲਾਂ ਦੀ, ਪਲੇਨ ਪੱਤਾ ਹੈ, ਚਰਲਾਈ ਆ,
ਪਾਣੀ ਪਾਣੀ।
ਤੈਂ ਕਿਆ ਕਰਨਾ ਪਾਣੀ 'ਚ?
ਮੈਂ ਖੇਲਦੀ ਨਹੀਂ, ਖੇਲਦੀ ਨਹੀਂ ਪਾਣੀ ਤੇ ਅੱਜ ਗਏ ਤੇ
ਹਾਂ,
ਸਰੋਂ ਦਾ ਨਹੀਂ ਹੈਗਾ ਵਿੱਕੀ ਇਹ।
ਅੱਜ ਤਾਂ ਨਹੀਂ ਪੁੱਤ, ਤੈਨੂੰ ਬੁਖਾਰ ਤਾਂ ਚੜਿਆ ਵਾ।
ਅੱਜ ਆਪਾਂ ਪਾਣੀ ਤੇ ਖੇਲੇ ਤੇ
ਨਹੀਂ ਤਾਂ ਗਰਮੀਆਂ 'ਚ ਖੇਲੇ ਤੇ ਉਰੇ, ਹੁਣ ਥੋੜੋ ਖੇਲੇ ਤੇ।
ਅੱਜ ਖੇਲੇ ਤੇ ਆਪਾਂ।
ਤੈਨੂੰ ਬੁਖਾਰ ਕਿੰਨਾ ਚੜਿਆ ਵਾ?
ਇੱਕ, ਦੋ,
ਹਾਂ, 2, 3।
ਹਾਏ, ਦੋ ਬੁਖਾਰ ਚੜ ਗਿਆ।
ਔਰ ਖੋ।
ਭੰਬੋਲੇ ਆ ਜੀ ਇਹ। ਕਹਿੰਦੇ ਵੀ ਜੇ ਇਹ ਹੈਗੇ ਲਾਲ ਰੰਗ ਦੇ, ਇਹ ਆਹ ਦੇਖੋ, ਕਹਿੰਦੇ ਜੇ ਨੀਲੇ ਰੰਗ ਦੇ ਇਹਨਾਂ ਨੂੰ ਖਾਲੀ ਪੇਟ ਖਾ ਲੂੰਗੇ ਤਾਂ ਵੀ ਪੱਥਰੀਆਂ ਵਾਲਾ ਕੰਮ ਖਤਮ। ਡੇਲੀ ਪੰਜ ਪੰਜ ਖਾਣੇ ਪੈਣੇ ਪਰ।
ਮੈਨੂੰ ਲੱਗਦਾ ਤੁਹਾਡੇ ਪੱਥਰੀਆਂ ਵੀ ਤਾਂ ਹੈਗੀਆਂ ਹੀ ਆ।
ਪੱਥਰੀਆਂ ਹੁਣ ਤਾਂ ਜਦ ਕਦੇ ਰੱਬ ਨਾ ਕਰੇ ਪ੍ਰੋਬਲਮ ਆਵੇ, ਦਰਦ ਆ ਹੋਵੇ, ਫੇਰ ਪਤਾ ਲੱਗੂ, ਨਹੀਂ ਤਾਂ ਠੀਕ ਹੈ। ਕਿਆ ਹਾਂ, ਦੇਖਿਆ, ਆਹ ਹੱਥ ਲਪੇਟ ਲਏ ਨੇ ਸਾਰੇ। ਲੈ ਚੱਟ ਲਾ, ਚੱਟ ਲਾ, ਚੱਟ ਲਾ, ਮਿੱਠਾ ਦੇਖ ਦੇਖ।
ਬਥੇਰਾ ਖਾਏ ਕਰਦੇ ਹੁੰਦੇ ਤੇ ਇਹ ਭੰਬੋਲੇ
ਆਏ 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 ਆਏ।
ਗੰਦਾ ਹੈ, ਗੰਦਾ।
ਗੰਦਾ ਨਹੀਂ, ਮਿੱਠਾ ਤਾਂ।
ਗੰਦਾ ਤਾਂ ਹੋ।
ਉਹ ਮਿੱਠਾ ਤਾਂ ਖਾ ਲਾ।
ਖਾਣਾ
ਹਾਂ, ਮਿੱਠਾ ਖੱਟਾ ਜਾ।
ਨਹੀਂ, ਗੰਦਾ ਹੈ।
ਹਾਂ, ਗੰਦਾ। ਚੱਲ ਆ ਜਾ, ਇੱਧਰ ਆ ਜਾ ਫਿਰ, ਇੱਧਰ ਆ ਜਾ ਹੁਣ।
ਇਹਨੂੰ ਮੈਂ ਡਾਉਣਾ।
ਭੰਦ, ਚੱਲ ਭੰਦ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਸੰਦੀਪ, ਬਹੁਤ ਹੋ ਗਿਆ ਨੀ।
ਤੁਮ
ਜਾਸਮੀਨ ਨੂੰ ਭੇਜਣਾ।
ਆਪਾਂ ਹੀ ਆ ਉਹਨੂੰ ਦੋ ਕੜਛੀਆਂ ਕਾਹਨੂੰ ਭੇਜਣੀਆਂ?
ਉਹਨੂੰ ਕਿੰਨਾ ਕੁ ਭੇਜਣਾ? ਦੋ ਕੜਛੀਆਂ ਉਹਨੂੰ ਭੇਜਣੀਆਂ ਨਾ, ਉਹ ਗੱਲ ਐ।
ਡੋਲੂ ਹੁਣ ਲੈ ਐ ਤਾਂ ਤੁਸੀਂ ਤਾਂ ਬਸ ਵੀ ਜਿਹੜੇ ਉਹ ਲੜ ਪਵੇ ਨਾ ਆਪਸ ਦੇ ਵਿੱਚ ਵੀ ਮੈਂ ਖਾਣਾ, ਮੈਂ ਖਾਣਾ। ਹਾਂ, ਦੋ ਕੜਛੀਆਂ ਭੇਜਣੀਆਂ। ਜੇ ਭੇਜਣੀਆਂ ਜਿਹੜੇ ਚਾਰ ਜੀ ਆ ਉਹਨਾਂ ਦੇ, ਉਹਨਾਂ ਨੂੰ ਪੂਰਾ ਤਾਂ ਹੋਵੇ।
ਆ ਦੇਖ ਤਾਂ ਕਿੰਨਾ ਹੋ ਗਿਆ। ਉਹ ਆਊਗਾ, ਉਹ ਗੱਲ ਹੁੰਦੀ ਵੀ ਕਿ ਕਹਾਵਤ ਆ, ਇੱਕ ਕਹਾਵਤ ਆ ਤੇਰੀ ਮੈਂ ਤਾਂ।
ਇੱਕ ਚੀਰਨੀ ਹੋਰ ਤੋੜ ਲੈਣੀ। ਤੁਹਾਨੂੰ ਪਤਾ ਜਿਹੜਾ ਮੇਰਾ ਸਾਗ ਆ ਆਸਟ੍ਰੇਲੀਆ ਵੀ ਚਲੇ ਗਿਆ ਉਹ।
ਅੱਛਾ, ਕਿਹਦੇ ਕੋਲ ਪਹੁੰਚ ਗਿਆ ਆਸਟ੍ਰੇਲੀਆ?
ਭੋਲੀ ਦੀਦੀ ਲੈ ਗਈ ਤੀ ਇੰਨਾ ਕੁ ਸਾਗ ਪਾ ਕੇ ਆਸਟ੍ਰੇਲੀਆ ਨੂੰ।
ਗੰਦਾ ਹੈ, ਗੰਦਾ ਗੰਦਾ ਹੋ, ਗੰਦਾ ਹੈ ਹੋ।
ਅੱਛਾ ਅੱਛਾ, ਹਾਂ ਹਾਂ, ਗੰਦਾ ਗੰਦਾ।
ਮੇਰੇ ਹਸਬੈਂਡ ਨੇ ਵੀ ਖਾਧਾ, ਪੁੱਛ ਲਓ ਦੀਦੀ ਤੇ।
ਹਾਂ, ਜਿਹਦੇ ਜਿਹਦੇ ਨਾ
ਖਾਣਾ ਨਹੀਂ।
ਉਹਦੇ ਹਸਬੈਂਡ ਨੇ ਵੀ ਖਾਧਾ।
ਵਿੱਕੀ ਨਾਲ
ਤੂੰ ਭਾਜੀ ਵੀਰ ਜੀ ਕੁਛ ਤਾਂ ਕਹਿ ਲਾ।
ਵੀਰ ਜੀ ਜਾਣੀ ਕਿ ਸ਼ੰਮੀ ਵੀਰ ਜੀ।
ਹਾਂ,
ਜਿਹਦੇ ਜਿਹਦੇ ਕਰਮਾਂ ਚ ਨਾ ਵਿੱਕੀ,
ਏ ਕੀ ਕਿਉ
ਹਾਂ
ਉਹਨੇ ਖਾ ਹੀ ਲਿਆ।
ਉਹ ਉਧਰ ਤੋਂ ਤੋੜ ਕੇ ਲਿਆ।
ਕੌਣ ਕਿਸੇ ਨੂੰ ਲਾਉਂਦਾ?
ਹਾਂ, ਉਹ ਉੱਥੇ ਤੋਂ ਤੋੜ ਲਿਆ। ਇੱਥੇ ਤਾਂ ਗਾਹਾਂ ਚੱਲ ਜਾਓ ਭਾਬੀ ਜੀ, ਤੁਸੀਂ ਜਮੀ ਮੂਹਰੇ ਖੜ ਗਏ।
ਆ ਤੇ ਗੰਦਲਾਂ ਵਿਕਰਮ ਸਿੰਘ।
ਫਿਰ ਜੇ ਗੰਦਲਾਂ ਹੈ ਤਾਂ ਹੁਣ ਔਰ ਸੰਦੀਪ ਤੋੜ ਲੇਗੀ, ਉੱਥੇ ਤੁਸੀਂ ਲੱਗ ਗਏ ਆ ਕੇ।
ਹਾਂ ਭਈਆ
ਰੀਤ ਧੂਰੀ ਆ ਜਾ। ਹਾਏ ਹਾਏ, ਇੱਥੇ ਮਾਊ, ਉਰੇ ਮਾਊ ਆ।
ਨਾ ਉਹਨੇ ਨਹੀਂ ਮੈਂ ਖਾ।
ਉਹ ਪਾਣੀ ਜ਼ਿਆਦਾ ਚੜ੍ਹਨ ਲੱਗ ਤੈਨੂੰ ਗੁੱਸਾ ਜ਼ਿਆਦਾ ਚੜ੍ਹਨ ਨਹੀਂ ਲੱਗਿਆ ਕੁਛ?
ਹਾਂ, ਮੈਨੂੰ ਕਾਹਦਾ ਗੁੱਸਾ ਚੜਦਾ ਆ?
ਦੱਸ ਸਾਨੂੰ ਕੰਮ
ਮੇਰਾ ਪੁੱਤ ਆ ਨਾ ਜਿਹੜਾ ਇਹ ਕਿਹਨੇ ਸਾਗ ਖਾਣਾ ਮੈਨੂੰ ਪਹਿਲਾਂ ਦੱਸ।
ਤੋ।
ਮੈਂ ਖਾਣਾ, ਤੁਸੀਂ ਕਹੀਦਾ ਹੁੰਦਾ ਪੁੱਤ। ਚੱਲ ਇੱਧਰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਫਿਰ।
ਆਲੂ ਦਾ ਆਲੂ ਦਾ।
ਕਹ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਹਿਲਾਂ ਇੱਧਰ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਇਹਨੂੰ ਤਾਂ।
ਪਹਿਲਾਂ ਕਹ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੇਖ ਲਾ, ਹਾਏ ਰੱਬਾ, ਇਹ ਕੁੜੀ ਕਿੱਥੇ ਕਹਿਣਾ ਮੰਨਦੀ ਸਾਡੀ। ਚੱਲ ਜੋ ਜੂ ਬੜੀ ਹੋ ਜੂਗੀ, ਆਪੇ ਮੰਨਣ ਲੱਗ ਜੂਗੀ। ਦੇਖਦੇ ਹਾਂ ਜੀ, ਇਹਨੂੰ ਹੁਣ ਸਕੂਲ ਦੇ ਵਿੱਚ ਪੜ੍ਹਨੇ ਪਾ ਦੇਣਾ ਸੀ।
ਆ ਨਹੀਂ ਨਹੀਂ।
ਉਹ ਇਹੀ ਤਾਂ ਸਾਗ ਤਾਂ।
ਉਹ ਨਹੀਂ ਸਾਗ ਕੰਡਾਰੀ।
ਹਾਂ, ਗੰਦਾ ਨਹੀਂ ਤਾਂ ਉਹੀ ਤਾਂ ਸਾਗ ਤਾਂ ਜਿਹੜਾ ਤੂੰ ਭਗਾ ਕੇ ਮਾਰਿਆ।
ਕੰਡਾਈ। ਉਹ ਕੰਡਾਈ।
ਉਹ ਗੰਦਾ ਕਾਹਨੂੰ ਤਾਂ ਉਹ।
ਉਹ ਕਰ ਪਿਆ।
ਚੱਲ ਬਹੁਤ ਹੋ ਗਿਆ ਤੇਰੇ ਵਾਸਤੇ, ਬਹੁਤ ਆ ਤੇਰੇ ਤਾਂ ਇੱਕ ਕੌਲੀ ਤਾਂ ਖਾਣੀ ਆ, ਉਹਨਾਂ ਹੋ ਗਿਆ ਬਸ। ਹੋਰ
ਇੱਕ ਚਮਚਾ ਵੀ ਨਹੀਂ ਖਾਣਾ ਸੀ।
ਚੱਲ ਊਂ ਗੱਲ ਕਰਦਾ ਮੈਂ ਤਾਂ ਉਹਨੂੰ ਇੱਧਰ ਗੱਲਾਂ ਚੱਲ ਜਾਉਂਦਾ ਨਹੀਂ, ਤੇਰੇ ਕੋਲ ਨੂੰ ਤੁਰੀ ਵੀ ਆ ਉਹ, ਫੇਰ ਕਿਆ ਕਰੂੰਗੀ?
ਪਾ ਦੋ ਹੋਰ ਨਵੇਂ ਕੱਪੜੇ।
ਪੱਪੜੇ ਦਾ ਕਹ ਮੈਂ ਗੰਦੇ ਕਰੇ ਨਹੀਂ, ਦਿਖਾ ਦੇ ਇੱਧਰ ਨੂੰ। ਕਹ ਮੇਰੇ ਪੱਪੜੇ ਸੋਹਣੇ। ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਕੈਮਰੇ 'ਚ ਨੂੰ ਦਿਖਾ ਦੇ।
ਦੇਖ।
ਕਹ ਦੇਖੋ ਜੀ ਮੇਰੇ ਪੱਪੜੇ ਸੋਹਣੇ ਪਏ ਗਏ।
ਦੇਖ।
ਹਾਂ,
ਤੁਸੀਂ ਬੰਨ ਲਓ, ਮੈਂ ਮੇਥੇ ਤੋੜ
ਦੇਖ।
ਕਹ ਮੈਂ ਸੋਹਣੀ ਲੱਗਦੀ ਹੈ ਜੀ।
ਧਨੀਆ ਪਿਆ ਘਰੇ।
ਧਨੀਆ
ਹਾਂ,
ਹੋਣਾ ਬਸ।
ਥੋੜੇ ਜਿਹੇ ਧਨੀਆ ਲੈ ਲੈਣੇ, ਥੋੜੇ ਜਿਹੇ ਮੇਥੇ ਲੈ ਲੈਂਦੇ ਆ।
ਮੇਥੇ ਤਾਂ ਮੇਥੇ ਜ਼ਰੂਰੀ ਆ। ਹਾਂ, ਪਾਲਕ ਪਾਪਾ ਜੀ ਲੈ ਆਏ ਖੇਤ ਤੇ।
ਇੱਥੇ ਤੇ ਤੋੜ ਲੈ ਕੇ ਚੇਰਮੀ ਹੋਰ। ਹਾਂ, ਵੈਰੀ ਗੁੱਡ। ਸੰਦੀਪ ਬਹੁਤ ਸਮਝਦਾਰ ਆ।
ਇੰਨਾ ਕੀ ਕਰਨਾ ਤੁਸੀਂ ਤਾਂ ਇੱਕ ਅੱਧੀ ਕੌਲੀ ਵੀ ਨਹੀਂ ਖਾਣੀ।
ਨਾ ਇੱਕ ਕੌਲੀ ਤਾਂ ਮੈਂ ਖਾਊਂ।
ਨਹੀਂ ਨਹੀਂ, ਅੱਧੀ ਮਿਲਣੀ।
ਇਹਨੂੰ ਆਏ ਦੱਸ ਵੀ ਤੇਰੀ ਕੁੜਮਣੀ ਨਹੀਂ ਖਾਂਦੀ ਇੰਨਾ ਸਾਗ। ਇਹ ਪਿਛਲੀ ਗੱਲ ਹੀ ਦੱਸਦਾ।
ਨਾ, ਸਾਡੀ ਕੁੜੀ ਖਾਊਗੀ।
ਸਾਰੇ ਖਾਂਦੇ ਆ।
ਨਹੀਂ, ਕੁੜੀ ਕਹਿੰਦੀ ਮੇਰਾ ਫੇਵਰਟ ਆ।
ਕਹਿਣ ਨੂੰ ਜੋ, ਇੱਕ ਮਿੰਟ ਮੇਰੀ ਗੱਲ ਸੁਣ, ਕਹਿਣ ਨੂੰ ਜਿਹੜਾ ਜੋ ਮਰਜ਼ੀ ਕਹੀ ਜਾਵੇ, ਸਾਗ ਦੇ ਨਾਂ ਨੂੰ ਹਰੇਕ ਦੇ ਮੂੰਹ 'ਚ ਪਾਣੀ
ਹਾਂ,
ਜਦ ਟੇਸਟੀ ਕਰਨਾ ਹੁੰਦਾ ਨਾ, ਫਿਰ ਸਾਰੇ ਖਾਂਦੇ ਆ, ਮੈਂ ਮੰਨਦੀ ਤੁਹਾਡੀ।
ਆਉਂਦਾ। ਹਾਂ ਹਾਂ, ਸਾਰਿਆਂ ਦੇ ਮੂੰਹ 'ਚ ਪਾਣੀ ਆਉਂਦਾ।
ਹਾਲ ਵਿੱਚ ਨਹੀਂ
ਕਹਿਣ ਨੂੰ ਜੋ ਮਰਜ਼ੀ ਜਿਹੜਾ ਮਰਜ਼ੀ ਕਹੀ ਜਾਵੇ। ਹਾਂ ਪੁੱਤ, ਕਿੱਥੇ ਗੰਦੀ ਹੋ ਗਈ ਤੂੰ?
ਚਲ ਅਸੀਂ ਤਾਂ ਸਾਰਿਆਂ ਨੂੰ ਭੇਜ ਦੇਣਾ ਹੈ, ਕੁੜਮ ਨੂੰ ਵੀ ਭੇਜ ਦੇਣਾ।
ਚਾਹੇ ਕੁੜਮ ਖਾਵੇ ਚਾਹੇ ਕੁੜਮਣੀ ਖਾਵੇ।
ਨਾ ਨਾ ਨਾ, ਕੁੜਮ ਨੂੰ ਵੀ ਸਾਗ ਭੇਜ ਦੇਣਾ ਫਿਰ ਅਸੀਂ।
ਹਾਂ,
ਮੂੰਹ ਨਾ ਤੜਾ ਦੀ।
ਲੈ ਉਹ ਲੈ, ਫੇਰ ਹੁਣ ਤਾਂ ਸਾਰਿਆਂ ਨੂੰ ਭੇਜਣਾ।
ਸਾਰਿਆਂ ਨੂੰ ਜਾਣਾ, ਕੁੜਮ ਨੂੰ ਵੀ ਜਾਣਾ, ਕੁੜਮਣੀ ਨੂੰ ਵੀ ਜਾਣਾ, ਰਵਿੰਦਰ ਨੇ ਵੀ ਖਾਣਾ,
ਹਾਂ, ਕੁੜਮਣੀ ਨੂੰ ਕਹੂੰਗੇ ਵੀ ਦੇਖ ਲੈ ਤੇਰੀਆਂ ਦੋ ਕੁੜਮਣੀਆਂ ਸਾਗ ਤੋੜ ਕੇ ਲੈ ਕੇ ਬਣਾਉਣ ਲੱਗੀਆਂ।
ਜੇਠ ਨੇ ਵੀ ਖਾਣਾ, ਉਹਦੇ ਨੇ ਉਹਦੀ ਜਠਾਣੀ ਨੇ ਵੀ ਖਾਣਾ। ਉਹਦਾ ਵਿਚਾਰੀ ਕਹਿੰਦੀ ਵੀ ਮੇਰਾ ਤਾਂ ਬਹੁਤ ਫੇਵਰੇਟ ਆ।
ਜਠਾਣੀ ਨੂੰ ਜ਼ਿਆਦਾ।
ਹਾਂ।
ਚੱਲ ਉਹਨੂੰ ਵੀ ਲਓ ਉੱਧਰ।
ਆਇਆ ਪੁੱਤ ਓਏ, ਆ ਜਾ ਚੰਦੀਏ, ਏ ਸੋਹਣੀ ਚਿੜੀ, ਏ ਆ ਜਾ ਹੁਣ।
ਕਿਆ ਕਰਦੀ ਆ? ਚੱਲ ਚੱਲ ਚੱਲੀਏ। ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ ਕਾਕਾ ਸਾਡਾ ਭੱਜ ਗਿਆ। ਚਲੋ ਵੀ ਚਲੋ, ਚਲੋ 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 ਚਲੋ।
ਅਮਰੂਦ ਲੈਣਾ।
ਹਾਂ, ਅਮਰੂਦ ਉਹ ਘਰ ਪਿਆ ਪੁੱਤ, ਘਰ ਜਾ ਕੇ ਲੈ ਲਈ, ਇਹਦਾ ਕੱਚੇ ਆ।
ਅਮਰੂਦ।
ਠੀਕ ਆ ਜੀ, ਮਿਲਦੇ ਆ ਤੁਹਾਨੂੰ ਫਿਰ।
ਲੈਣੇ ਆ।
ਕਿਆ ਹੋ ਗਿਆ?
ਸੌਂਫ।
ਮਾਰਨਾ ਮੈਂ ਸੋਏ ਆ।
ਸੌਂਫ ਇਹ ਹੈ।
ਆ ਸੋਏ ਆ ਵਿੱਕੀ।
ਉਹ ਹਾਂ, ਸੋਇਆ।
ਉਹ ਹਿੱਲ ਕਾਹਤੇ ਗਏ ਤਾਂ ਹਿੱਲੀ ਵੀ ਉਹ ਆ।
ਸੋਇਆ, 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 ਸਾਰੀ ਗੱਲ।
ਸੋਏ ਆ ਇਹ।
ਆ ਲੈ ਲੈਂਦੇ ਆ ਫਿਰ, ਆ ਨਾ ਤੋੜੇ ਪੱਤੇ।
ਆਹੋ, ਸੋਏ ਆ ਇਹ।
ਹਾਂ,
ਆਪਾਂ ਕਿੰਨੇ ਵੀ ਉਹ ਲਾਉਂਦੇ ਹੁੰਦੇ ਤੇ ਪਹਿਲਾਂ, ਹੁਣ ਤਾਂ ਇੰਨਾ ਕੋਈ ਕਰਦਾ ਨਹੀਂ।
ਬਰਸੀਨ ਦੀਆਂ ਵੱਟਾਂ ਪਰ ਲੱਗਦੇ ਹੁੰਦੇ ਤੇ ਬਹੁਤ ਹੈ, ਹੁਣ ਨਹੀਂ।
ਹਾਂ, ਵੱਢ ਕੇ ਸੁਕਾਉਣੇ, ਫਿਰ ਕੁੱਟਣੇ।
ਲੈ ਫੜ ਇੱਕ ਚੀਰਨੀ ਸਾਈਡ।
ਹੂੰ।
ਇਹ ਹਿੱਲ ਗਈ ਸੰਦੀਪ, ਕਿਆ ਕਰਾਂ।
ਥੋੜ੍ਹਾ ਜਿਹਾ ਧਨੀਆ ਵੀ ਲੈਣਾ ਆਪਾਂ ਨੇ।
ਮੇਥੀ ਤੋੜ ਲਾ ਬੇਬੇ ਦੀ।
ਧਨੀਆ।
ਉੱਥੇ ਤਾਂ ਦੇ ਆਉਨੇ ਮੇਥੀ।
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਓਕੇ, ਬਾਏ ਬਾਏ ਏ ਜੀ।
ਬਹਿ ਜਾ ਤੂੰ, ਮੈਂ ਲੈ ਕੇ ਆਈ।